ਇਹ ਜੀ ਬਹੁਤ ਭਿਆਨਕ ਐਕਸੀਡੈਂਟ ਸੀ। ਥਰਾਜ ਵਾਲੇ ਦਾ ਸੀ ਉਹ, ਜਿਹਨੂੰ ਆਪਾਂ ਟੈਂਪੂ ਜੇ ਪੁਰਾਣੇ ਨਹੀਂ ਚੱਲਦੇ ਸੀ, ਉਹਦੇ ਵਿੱਚ ਪਿੱਛੇ ਪਿਕਅਪ ਗੱਡੀ ਵੱਜੀ ਹੈ ਜੀ। ਤੇ ਮੈਨੂੰ ਫੋਨ ਆਇਆ ਸੀ ਸੀਆਈਡੀ ਵਾਲਿਆਂ ਦਾ, ਲੱਖੇ ਵੀਰ ਦਾ। ਅਸੀਂ ਨਾਲ ਦੀ ਨਾਲ ਹੀ ਸਾਡੀਆਂ ਵੀ ਜਿੰਨੀਆਂ ਵੀ ਐਂਬੂਲੈਂਸਸ ਹੈਗੀਆਂ, ਇੱਕ ਸਾਡੀ ਐਂਬੂਲੈਂਸ ਅੱਜ ਲੁਧਿਆਣੇ ਗਈ ਹੈ, ਦੋ ਐਂਬੂਲੈਂਸ ਇੱਥੇ ਅਵੇਲੇਬਲ ਸੀਗੀਆਂ, ਉਹ ਅਸੀਂ ਨਾਲ ਦੀ ਨਾਲ ਹੀ ਭੇਜਤੀਆਂ। 13-14 ਜਾਣੇ ਫੱਟੜ ਹੈਗੇ ਹੈ, ਬੱਚੇ ਹੈ, ਲੇਡੀਜ਼ ਹੈ, ਜ਼ਿਆਦਾ ਗਰੀਬ ਲੋਕ ਹੀ ਹੈ ਵਿਚਾਰੇ। ਤੇ ਇੱਕ ਭੈਣ ਦੀ ਲੱਤ ਬੁਰੀ ਤਰ੍ਹਾਂ ਇੰਜਰਡ ਹੈ, ਬੁਰੀ ਤਰ੍ਹਾਂ ਫੱਟੜ ਹੈ ਸੀ, ਉਹਨੂੰ ਬਠਿੰਡੇ ਡਾਕਟਰ ਬੜਿਆਲ ਦੇ ਭੇਜਤਾ। ਬਾਕੀਆਂ ਦਾ ਮੁੱਢਲਾ ਇਲਾਜ ਚੱਲ ਰਿਹਾ ਹੈ। ਸਿਵਲ ਹਸਪੀਟਲ ਗਿੱਦੜਬਾਹਾ ਦੀ ਪੂਰੀ ਟੀਮ ਬਹੁਤ ਵਧੀਆ ਮਿਹਨਤ ਨਾਲ ਕੰਮ ਕਰ ਰਹੀ ਹੈ।
ਵੱਜਿਆ ਕਿਸ ਤਰ੍ਹਾਂ, ਐਕਸੀਡੈਂਟ ਕਿਸ ਤਰ੍ਹਾਂ ਹੋਇਆ?
ਇਹ ਪਿੱਛੋਂ ਆ ਕੇ ਵੱਜਿਆ ਜੀ ਉਹਦੇ।
ਕਿਹੜੀ ਗੱਡੀ?
ਗੱਡੀ ਸੀਗੀ ਜੀ ਪਿਕਅਪ ਤੇ ਸੀਗਾ ਟੈਂਪੂ ਜਿਵੇਂ ਪੁਰਾਣੇ ਹੁੰਦੇ ਆ। 14 ਉਸ 'ਚ ਸਵਾਰੀਆਂ ਸੀਗੀਆਂ 15-16 ਤੇ 13-14 ਇੰਜਰਡ ਹੈ, ਉਹਨਾਂ ਨੂੰ ਇੱਥੇ ਲੈ ਕੇ ਆਂਦੇ ਜੀ।
ਹਾਲਤ ਕਿਸ ਤਰ੍ਹਾਂ ਹੈ ਪੇਸ਼ੈਂਟ?
ਹਾਲਤ ਕਿਰਾਂ ਤਾਂ ਸਟੇਬਲ ਹੈ ਜੀ, ਪਰ ਇੱਕ ਲੜਕੀ ਦੀ ਲੱਤ ਬਿਲਕੁਲ ਹੀ ਖਤਮ ਹੋ ਗਈ, ਉਹਨਾਂ ਨੂੰ ਭੇਜਿਆ। ਕੁਛ ਦੇ ਹੈਡ ਇੰਜਰੀਜ਼ ਹੈ, ਬੱਚੀ ਇੱਕ ਉਹਦੇ ਹੈਡ ਇੰਜਰੀਜ਼ ਹੈ, ਉਹ ਵਿਚਾਰੀ ਹੈ ਵੀ ਪੂਅਰ, ਰੋ ਰਹੀ ਸੀ ਵੀ ਸਾਡਾ ਖਰਚਾ ਕੌਣ ਕਰੂਗਾ। ਇੱਕ ਦਾ ਚੂਲਾ ਟੁੱਟਿਆ ਵੀਰ ਦਾ।
ਮੈਂ ਡਾਕਟਰ ਸੈਮ ਸਿੰਘ।
ਡਾਕਟਰ ਸਾਹਿਬ, ਕੀ ਕਹਿਣਾ ਚਾਹੀਦਾ, ਐਕਸੀਡੈਂਟ ਕੇਸ ਹੈ ਇਹਦਾ?
ਇੱਕ ਅੱਜ ਹੁਣ ਦੁਪਹਿਰ ਦੇ ਟਾਈਮ 'ਚ ਕੁਝ ਦਰਜਨ ਕੁ ਪੇਸ਼ੈਂਟ ਆਏ ਸੀਗੇ ਕੋਈ ਐਮਰਜੈਂਸੀ ਦੇ ਵਿੱਚ, ਤੇ ਇਹਨਾਂ ਵਿੱਚੋਂ ਤਿੰਨ ਪੇਸ਼ੈਂਟ, ਚਾਰ ਪੇਸ਼ੈਂਟ ਆਪਾਂ ਰੈਫਰ ਕੀਤੇ ਆ ਬਠਿੰਡੇ ਸੀਟੀ ਸਕੈਨ ਵਾਸਤੇ, ਜਿਨ੍ਹਾਂ ਦੀ ਹਾਲਤ ਥੋੜੀ ਜਿਹੀ ਖਰਾਬ ਸੀਗੀ, ਔਰ ਬਾਕੀ ਪੇਸ਼ੈਂਟ ਇੱਥੇ ਹੀ ਐਕਸ-ਰੇ ਹੋ ਰਹੇ ਉਹਨਾਂ ਦੇ, ਉਹ ਸਟੇਬਲ ਹੈ ਪੇਸ਼ੈਂਟ।
ਮੈਮ, ਕੀ ਕਹਿਣਾ ਚਾਹੋਗੇ, ਮੌਕੇ ਪਹੁੰਚੇ, ਐਕਸੀਡੈਂਟ ਦਾ ਕੀ ਹੈ?
ਇੱਥੇ ਸਰਕਾਰੀ ਕਾਲਜ ਹੁਸਨਰ ਦੇ ਲਾਗੇ ਜਿਹੜਾ ਹੈਗਾ ਇੱਕ ਥਰੀ ਵੀਲਰ ਸੀਗਾ, ਉਹ 10-12 ਸਵਾਰੀਆਂ ਸੀ, ਜਿਹਦੇ ਕੁਝ ਲੇਡੀਜ਼ ਸੀਗੀਆਂ, ਜਿਹੜੀਆਂ ਗਿੱਦੜਬਾਹਾ ਤੋਂ ਥੇੜੀ ਪਿੰਡ ਵੱਲ ਜਾ ਰਹੇ ਸੀ, ਜਿਹਦੇ ਪਿਛਲੀ ਸਾਈਡ ਤੋਂ ਜਿਹੜਾ ਹੈਗਾ ਇੱਕ ਬਲੈਰੋ ਕੈਂਪਰ ਜਿਹੜੀ ਵਿੱਚ ਆ ਕੇ ਵੱਜੀ ਹੈ, ਜਿਹਦੇ ਕਰਕੇ ਜਿਹੜਾ ਹੈਗਾ ਸਵਾਰੀਆਂ ਦਾ ਨੁਕਸਾਨ ਹੋਇਆ, ਜਿਨ੍ਹਾਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ, ਜਿਹੜੇ ਜੇਰੇ ਇਲਾਜ ਦੇ ਹੈਗੇ ਨੇ। ਤੇ ਜਿਹੜਾ ਬਲੈਰੋ ਕੈਂਪਰ ਵਾਲਾ ਡਰਾਈਵਰ ਹੈ ਹਜੇ ਫਰਾਰ ਹੈਗੇ ਨੇ, ਜਿਹਦੀ ਭਾਲ ਜਾਰੀ ਹੈ। ਤੇ ਅੱਗੇ ਜਿਹੜਾ ਹੈਗਾ ਜ਼ਖਮੀਆਂ ਦੇ ਇਲਾਜ ਤੋਂ ਬਾਅਦ ਜਿਹੜਾ ਉਹਨਾਂ ਦੇ ਬਿਆਨ ਲੈ ਕੇ ਕਾਰਵਾਈ ਕੀਤੀ ਜਾਊਗੀ।